ਭਿੱਖੀਵਿੰਡ ਵਿਖੇ ਮਿੰਨੀ ਬੱਸ ਆਪਰੇਟਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਦਿੱਤਾ ਧਰਨਾ। ਆਪਰੇਟਰਾਂ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਲਗਾਤਾਰ ਵੱਧ ਰਹੀਆਂ ਡੀਜ਼ਲ ਦੀਆਂ ਕੀਮਤਾਂ ਤੇ ਟੈਕਸਾਂ ਕਾਰਨ ਮਿੰਨੀ ਬੱਸ ਚਲਾਉਣਾ ਮੁਸ਼ਕਲ ਹੋ ਗਿਆ ਹੈ। ਧਰਨੇ ਦੌਰਾਨ ਆਪਰੇਟਰਾਂ ਨੇ ਸਰਕਾਰ ਵੱਲੋਂ ਨਵੇਂ ਰੇਟ ਤੈਅ ਕਰਨ ਅਤੇ ਛੋਟੇ ਟਰਾਂਸਪੋਰਟਰਾਂ ਲਈ ਰਾਹਤ ਦੇਣ ਦੀ ਮੰਗ ਕੀਤੀ। ਇਸ ਤੋਂ ਇਲਾਵਾ ਆਪਣੀਆਂ ਕਈ ਹੋਰ ਹੱਕੀ ਮੰਗਾਂ ਵੀ ਸਰਕਾਰ ਨੂੰ ਮੰਨਣ ਲਈ ਕਿਹਾ।
ਪੰਜਾਬ ਸਰਕਾਰ ਮੁਰਦਾਬਾਦ। ਜ਼ਿਆਦਾ ਸਾਡਾ ਨੁਕਸਾਨ ਕਰਨ ਵਾਲਾ ਇੱਕ ਅਰਬਨ ਟਰਾਂਸਪੋਰਟ ਆਈ ਕੋਈ ਨਵੀਂ, ਉਹਨੇ ਨੁਕਸਾਨ ਕੀਤਾ ਸਭ ਤੋਂ ਜ਼ਿਆਦਾ। ਉਹਨੇ ਜ਼ਿਆਦਾ ਦੋ ਦੋ ਲੱਖ ਰੁਪਈਆ ਜੀਐਮ ਨੂੰ, ਟੀਐਮ ਨੂੰ ਦੇ ਕੇ, ਸ਼ਰੇਆਮ ਬੰਦਿਆਂ ਨੂੰ ਪਤਾ ਸਾਰਿਆਂ ਨੂੰ ਵੀ ਇੰਨੀ ਭਾਰੀ ਰਿਸ਼ਵਤ ਦੇ ਕੇ ਇਹ ਕੰਮ ਕੀਤਾ ਵੀ ਗੱਲ ਹੀ ਛੱਡ ਦਿਓ। ਬਾਕੀ ਸਾਰੇ ਸਾਰੇ ਟਰਾਂਸਪੋਰਟ ਰਲ ਕੇ ਇੱਕ ਹੋ ਕੇ ਤੇ ਨਿੱਕੀਆਂ ਮਿੰਨੀਆਂ ਦਾ ਖਾਤਮਾ ਕਰਨ ਨਾਲ ਤੁਲੇ ਹੋਏ।
ਗੱਡੀਆਂ ਦਾ
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਨਾਮ ਹੈ ਰਜਿੰਦਰ ਸਿੰਘ ਜੀ।
ਕੀ ਮਸਲਾ ਜਿਹੜਾ ਅੱਜ ਤੁਸੀਂ ਇਹ ਧਰਨਾ ਲਗਾਇਆ ਮਿੰਨੀ ਬੱਸਾਂ ਵਾਸਤੇ?
ਸਾਡੀਆਂ ਮਿੰਨੀਆਂ ਦਾ ਜੀ ਜਿੰਨੇ ਟਾਈਮ ਆ ਸਾਰੇ ਵੱਡੀਆਂ ਟਰਾਂਸਪੋਰਟਾਂ ਨੂੰ ਉਹਨਾਂ ਨੂੰ ਦੇ ਦੇ, ਸਾਡੇ ਕੋਲ ਕੁਝ ਨਹੀਂ ਰਹਿੰਦਾ ਨਾ। ਜਿੰਨੇ ਪੰਦਰਾਂ ਪੰਦਰਾਂ ਮਿੰਟ ਵੱਡੀ ਗੱਡੀ ਕੋਲ ਦੇ ਦੇ ਆ, ਸਾਨੂੰ ਤਿੰਨ ਮਿੰਟ ਦਿੱਤੇ ਆ। ਬਾਕੀ ਗੱਲ ਰਹਿੰਦੀ ਰਹੀ ਜਿਹੜਾ ਟੀਐਮ ਤੇ ਜੀਐਮ ਆ, ਇਹਨਾਂ ਨੇ ਉਹਨਾਂ ਤੋਂ ਲੱਖਾਂ ਰੁਪਈਆ ਲਿਆ ਏ। ਇੱਕ ਨਵੀਂ ਟਰਾਂਸਪੋਰਟ ਆਈ ਇੱਥੇ, ਉਹ ਟਰਾਂਸਪੋਰਟ ਨੇ ਹਿਸਾਬ ਲਾ ਲਓ ਦੋ ਦੋ ਤਿੰਨ ਤਿੰਨ ਅੱਗੇ ਰੋਡਵੇਜ, ਮਗਰ ਰੋਡਵੇਜ, ਇੰਨੇ ਪੈਸੇ ਵੀ ਸਪੈਸ਼ਲ ਟੀਐਮ ਵੀ ਉਹਨੇ ਬਟਾਲੇ ਤੋਂ ਲਿਆ ਕੇ ਉਹਦੇ ਤੋਂ ਟਾਈਮ ਬਣਵਾਏ, ਆਪ ਦਾ ਬੰਦਾ ਲਿਆ ਕੇ। ਇੱਥੋਂ ਵਾਲਾ ਟੀਐਮ, ਇੱਥੋਂ ਵਾਲਾ ਜੀਐਮ, ਪੰਜ ਦਿਨ ਹੋ ਗਏ ਸਾਨੂੰ ਉਹਨਾਂ ਦੇ ਅੱਗੇ ਜਾਂਦਿਆਂ ਨੂੰ, ਸਾਨੂੰ ਕੋਈ ਟਾਈਮ ਟੇਬਲ ਦੀ ਲਿਸਟ ਨਹੀਂ ਵਿਖਾਈ, ਕੋਈ ਲੇੜ ਲੈਣ ਦੀ ਨਹੀਂ, ਕੋਈ ਦੇਣ ਦੀ ਨਹੀਂ, ਸਾਰਾ ਬੇੜਾ ਗਰਕ ਕਰਕੇ ਰੱਖਤਾ। ਟੋ ਟੋਟਲ ਸਾਡੀਆਂ ਇੱਥੇ ਸੱਤ ਅੱਠ ਮਿੰਨੀਆਂ, ਜਿਨ੍ਹਾਂ ਦੇ ਪਰਮਿਟ ਵੀ ਸਹੀ ਆ, ਸਾਰਾ ਕੁਝ ਸਹੀ ਆ, ਉਹ ਉਹਨਾਂ ਦੇ ਦਫ਼ਤਰਾਂ 'ਚ ਕਾਗਜ਼ ਪਏ ਆ। ਦੱਸੋ ਅਸੀਂ ਕਿੱਥੋਂ ਕਾਗਜ਼ ਕੱਢਣੇ? ਜੇ ਉਹਨਾਂ ਦੇ ਦਫ਼ਤਰ 'ਚ ਕਾਗਜ਼ ਪਏ ਦੇਣੇ ਉਹਨਾਂ ਨੇ, ਅਸੀਂ ਥੋੜ੍ਹੇ ਦੇਣੇ। ਇਹ ਕਰਕੇ ਸਾਡਾ ਸਭ ਤੋਂ ਵੱਡਾ ਨੁਕਸਾਨ ਸਾਡਾ ਜੀਐਮ ਨੇ ਤੇ ਟੀਐਮ ਨੇ। ਰਹਿੰਦਾ ਸਾਡਾ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਬੱਬੂ, ਉਹ ਨਾਲ ਬਹਿ ਬਹਿ ਕੇ ਇਹਨਾਂ ਨੂੰ ਪੈਸੇ ਦਵਾਉਂਦਾ ਏ। ਇੱਕ ਇੱਕ ਬੱਸ ਤੋਂ ਭਾਜੀ ਦੋ ਦੋ ਲੱਖ ਰੁਪਈਆ ਲਿਆ, ਅਸੀਂ ਮਿੰਨੀ ਵਾਲੇ ਕਿੱਥੋਂ ਦੋ ਲੱਖ ਰੁਪਈਆ ਦੇ ਦੱਸੋ? ਇਹਨਾਂ ਨੇ ਇਹ ਕਰਕੇ ਜਾਣ ਬੁੱਝ ਕੇ ਵੀ ਇਹ ਟਾਈਮ ਇਹਨਾਂ ਦੇ ਖਰਾਬ ਕਰ ਦੋ, ਜਿਹੜੀਆਂ ਮਾੜੀਆਂ ਮੋੜ ਚੱਲਦੀਆਂ ਇਹ ਭੱਜ ਭੁੱਜ ਜਾਣਗੇ ਤੇ ਸਾਡਾ ਬੇੜਾ ਗਰਕ ਕਰਨ ਨੂੰ। ਸਾਨੂੰ ਤੇ ਸਾਨੂੰ ਤੇ ਆਹ ਭਰਾਵਾਂ ਨੇ ਸਹਿਯੋਗ ਦਿੱਤਾ ਵੀ ਚਲੋ ਤੁਹਾਡੇ ਨਾਲ ਆ, ਤਾਂ ਕਰਕੇ ਸਾਡਾ ਭਾਵੇਂ ਕੋਈ ਸੁਣੀ ਜਾਵੇ, ਨਹੀਂ ਤੇ ਕੋਈ ਨਹੀਂ ਜੇ ਸੁਣਦਾ ਇੱਥੇ। ਪੈਸੇ ਦੀ ਸਾਰੀ ਖੇਡ ਜੇ, ਹੋਰ ਕੋਈ ਨਹੀਂ ਜੇ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਜਿਹੜਾ ਅੱਜ ਭਿੱਖੀਵਿੰਡ ਵਿਖੇ ਜਿਹੜਾ ਮਿੰਨੀ ਬੱਸਾਂ ਦਾ ਜਿਹੜਾ ਤੁਸੀਂ ਧਰਨਾ ਲਗਾਇਆ, ਕੀ ਫਾਇਦਾ?
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ।
ਅੱਜ ਜਿਹੜਾ ਭਿੱਖੀਵਿੰਡ ਦੇ ਮਿੰਨੀ ਬੱਸਾਂ ਦੇ ਆਪਰੇਟਰਾਂ ਨੇ, ਉਹਨਾਂ ਦੇ ਕਨੈਕਟਰਾਂ ਨੇ, ਉਹਨਾਂ ਦੇ ਡਰਾਈਵਰਾਂ ਨੇ ਭਿੱਖੀਵਿੰਡ ਜਾਮ ਕਰਕੇ ਮਿੰਨੀ ਬੱਸਾਂ ਦੀ, ਸਾਰੀਆਂ ਵੱਡੀਆਂ ਬੱਸਾਂ ਦੀ ਸਟ੍ਰਾਈਕ ਕੀਤੀ ਆ। ਜਿਹੜਾ ਅੱਜ ਚੱਕਾ ਜਾਮ ਹੋਇਆ, ਅਸੀਂ ਪਾਰਟੀ ਵੱਲੋਂ ਇਹਨਾਂ ਆਪਰੇਟਰਾਂ ਦੇ ਅੰਗ ਸੰਗ ਹੈ, ਉਹਨਾਂ ਦੇ ਧਰਨੇ ਦਾ ਸਮਰਥਨ ਕਰਨ ਆਏ ਆ ਤੇ ਬੜੀ ਇੰਪੋਰਟੈਂਟ ਮੰਗ ਹੈ, ਬੜਾ ਬਰਨਿੰਗ ਇਸ਼ੂ ਹੈ ਇਹਨਾਂ ਦਾ, ਕਿਉਂਕਿ ਜਦੋਂ ਲਗਾਤਾਰ ਪੰਜਾਬ ਦੇ ਹਾਕਮ ਇਹ ਮਿੰਨੀ ਬੱਸ ਆਪਰੇਟਰਾਂ ਨੂੰ ਮਾਰਨ ਦੇ ਰਾਹ ਪੰਜਾਬ ਦੀ ਸਰਕਾਰ ਤੁਰੀ ਹੋਵੇ, ਕਿਉਂਕਿ ਇੱਕ ਮਿੰਨੀ ਦੇ ਪਿੱਛੇ, ਜਿਹੜੀ ਇੱਕ ਮਿੰਨੀ ਚੱਲਦੀ ਭਿੱਖੀਵਿੰਡ ਤੋਂ, ਉਹਦੇ ਪਿੱਛੇ ਤਿੰਨ ਪਰਿਵਾਰ ਕੰਮ ਕਰਦੇ ਆ। ਉਹਦਾ ਡਰਾਈਵਰ ਆ, ਬੱਸ ਦਾ ਮਾਲਕ ਆ, ਉਹਦਾ ਕਨੈਕਟਰ ਆ, ਤਿੰਨ ਪਰਿਵਾਰ ਪਲਦੇ ਆ। ਪਰ ਪੰਜਾਬ ਦੇ ਹਾਕਮ, ਇੱਥੋਂ ਦਾ ਪੱਟੀ ਦਾ ਜੀਐਮ, ਟੀਐਮ ਲਗਾਤਾਰ ਲੱਖਾਂ ਰੁਪਏ ਬਟੋਰ ਕੇ ਵੱਡੀ ਕੰਪਨੀਆਂ ਵਾਲਿਆਂ ਤੋਂ ਤੇ ਮਿੰਨੀ ਬੱਸਾਂ ਦੇ ਪਰਮਿਟ ਕੈਂਸਲ ਕੀਤੇ ਜਾ ਰਹੇ। ਉਹਨਾਂ ਨੂੰ ਜਿਹੜਾ ਟਾਈਮ ਪਹਿਲਾਂ ਹੀ ਟਾਈਮ ਬੜਾ ਥੋੜਾ ਸੀ, ਉਹਦੇ ਨਾਲੋਂ ਟਾਈਮ ਮੈਂ ਕਹਿ ਲਵਾਂ ਕਿ ਮਰਨ ਕਿਨਾਰੇ ਕੀਤਾ ਜਾ ਰਿਹਾ, ਟਾਈਮ ਬਹੁਤ ਘਟਾਏ ਜਾ ਰਹੇ ਆ। ਤੇ ਇਹਦਾ ਜ਼ਿੰਮੇਵਾਰ ਪੱਟੀ ਦਾ ਜੀਐਮ ਆ, ਅੰਮ੍ਰਿਤਸਰ ਦਾ ਜੀਐਮ ਆ, ਅੰਮ੍ਰਿਤਸਰ ਦਾ ਟੀਐਮ ਆ।
ਨਹੀਂ, ਅੰਮ੍ਰਿਤਸਰ।
ਜਿੱਥੋਂ ਟਾਈਮ ਟੇਬਲ ਬਣਦਾ ਕਿ ਮਿੰਨੀ ਬੱਸਾਂ ਵਾਲਿਆਂ ਨੂੰ ਉਸ ਟਾਈਮ ਟੇਬਲ ਚੋਂ ਬਾਹਰ ਕੀਤਾ ਜਾ ਰਿਹਾ ਤੇ ਇਹਨਾਂ ਦੇ ਪਰਿਵਾਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਅਸੀਂ ਮੰਗ ਕਰਦੇ ਪੰਜਾਬ ਦੇ ਸੀਐਮ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਣਾ ਤੋਂ, ਕਿਉਂਕਿ ਤੁਸੀਂ ਚੋਣਾਂ ਦਰਮਿਆਨ।